SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਜ਼ਿਮਨੀ ਚੋਣ ਦੀ। ਕਹਿੰਦੇ jalandhar ਜ਼ਿਮਨੀ ਚੋਣ ਦੀਆਂ ਵੋਟਾਂ ਜਿਹੜੀਆਂ ਨੇ ਛਿਟਪੁਟ ਘਟਨਾਵਾਂ ਦੇ ਨਾਲ ਪੈ ਗਈਆਂ ਨੇ ਜੀ।
ਹਾਂ ਬਿਲਕੁਲ ਜੀ, jalandhar ਦੀਆਂ ਵੋਟਾਂ ਦਾ ਕੰਮ ਮੁਕੰਮਲ ਹੋ ਗਿਆ ਸੀ ਲੰਘੇ ਕੱਲ 6:15 ਵਜੇ ਦੇ ਕਰੀਬ, ਤੇ ਕੋਈ ਬਹੁਤੀਆਂ ਵੱਡੀਆਂ ਘਟਨਾਵਾਂ ਮਾੜੀਆਂ ਤਾਂ ਨਹੀਂ ਵਾਪਰੀਆਂ, ਪਰ ਮਾੜੀਆਂ ਮੋਟੀਆਂ ਤਾਂ ਚੱਲਦੀਆਂ ਹੁੰਦੀਆਂ, ਇੰਨੀਆਂ ਕੁ ਆਈਆਂ ਸਾਹਮਣੇ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਦੋਸ਼ ਲਾਏ ਵੀ ਕਿ ਫਲਾਨੀ ਪਾਰਟੀ ਵਾਲੇ 2-2 ਹਜ਼ਾਰ ਰੁਪਇਆ ਵੰਡਦੇ, ਕੋਈ ਕਹਿੰਦਾ ਸੂਟ ਵੰਡਦੇ, ਕੋਈ ਕਹਿੰਦਾ ਦਾਰੂ ਦੀਆਂ ਬੋਤਲਾਂ ਵੰਡਦੇ ਆ, ਤੇ ਮਾੜਾ ਮੋਟਾ ਧੱਕਾ ਮੁੱਕੀ ਹੋਇਆ, ਸ਼ਿਕਾਇਤੋਂ ਸ਼ਿਕਾਇਤੀ ਜੇ ਹੋਇਆ, ਪਰ ਬਸ ਇੰਨੀਆਂ ਘਟਨਾਵਾਂ ਵਾਪਰੀਆਂ। ਦੁਪਹਿਰ ਤੱਕ ਤਾਂ jalandhar ਵੈਸਟ ਦੇ ਲੋਕ ਆ ਜਿਹੜੇ ਉਹ ਬਹੁਤੇ ਨਹੀਂ ਨਿਕਲੇ ਘਰਾਂ ਦੇ ਵਿੱਚੋਂ, ਗਰਮੀ ਵੀ ਸੀਗੀ ਤੇ ਲੋਕਾਂ ਦੇ ਵਿੱਚ ਕੋਈ ਉਤਸ਼ਾਹ ਵੀ ਹੈ ਨਹੀਂਗਾ। ਵੈਸੇ ਵੀ ਦੇਖੀਏ ਤਾਂ ਪਰਸੈਂਟੇਜ ਕੋਈ ਬਹੁਤੀ ਨਹੀਂ ਹੈਗੀ ਹੈ ਵੋਟਾਂ ਪੈਣ ਦੀ, ਕਿਉਂਕਿ ਇੱਥੋਂ ਪਤਾ ਲੱਗਦਾ ਜੀ ਕਿ ਲੋਕਾਂ ਨੇ ਦਿਲਚਸਪੀ ਨਹੀਂ ਲਈ। ਉਸ ਤੋਂ ਅਗਲੀ ਗੱਲ ਹੈ ਜੀ ਕਿ 15 ਲੋਕਾਂ ਦੀ ਕਿਸਮਤ, 15 ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ VOTING machine ਦੇ ਵਿੱਚ ਬੰਦ ਹੋ ਗਈ ਹੈ। 1,71,000 ਤੇ ਕੁਝ ਸੌ ਵੋਟਰਾਂ ਨੇ ਵੋਟ ਪਾ ਸਕਦੇ ਸੀ, ਉਹਦੇ ਵਿੱਚੋਂ ਬਹੁਤ ਘੱਟ ਵੋਟਾਂ ਪਈਆਂ। 181 ਪੋਲਿੰਗ ਬੂਥ ਬਣਾਏ ਗਏ ਸੀ ਤੇ 13 ਤਰੀਕ ਨੂੰ ਨਤੀਜੇ ਆਉਣਗੇ। ਆਹ ਖਬਰਾਂ ਦੀ ਸਾਂਝ ਆਪਾਂ 11 ਨੂੰ ਪਾ ਰਹੇ ਹਾਂ ਤੇ 12 ਦੀ ਵਿਚਾਲੇ ਚਲੋ ਇੱਕ ਗੈਪ ਆ ਗਿਆ, ਤੇ 13 ਨੂੰ ਜਦੋਂ ਆਪਾਂ ਸਵੇਰ ਦੇ ਵੇਲੇ ਇਸ ਵੇਲੇ ਖਬਰਾਂ ਕਰ ਰਹੇ ਹੋਵਾਂਗੇ, ਉਦੋਂ ਤੱਕ ਵੋਟਾਂ ਦੀ ਗਿਣਤੀ ਦਾ ਕੰਮ ਚੱਲ ਰਿਹਾ ਹੋਣਾ। ਸੋ ਵੇਹਨੇ ਭਾਈ ਕੌਣ ਜਿੱਤਦਾ, ਪਰ 13 ਤਰੀਕ ਤੱਕ 15 ਦੇ 15 ਹੀ ਜਿੱਤੇ ਆ। ਮੈਨੂੰ ਨਾ ਦੇਖੋ ਹਰ ਥਾਂ ਤੋਂ ਬੰਦੇ ਨੂੰ ਨਾ ਕਈ ਵਾਰੀ ਕੋਈ ਨਾ ਉਹ ਗੱਲ ਮਿਲਦੀ ਆ। ਕੱਲ ਮੈਨੂੰ ਨੀਟੂ ਸ਼ਟਰਾਂ ਵਾਲੇ ਦੀ ਇੱਕ ਗੱਲ ਬੜੀ ਵਧੀਆ ਲੱਗੀ, ਉਹਨੇ ਵੀ ਚੋਣ ਲੜੀ ਇੱਥੇ। ਉਹ ਕਹਿੰਦਾ ਜੀ ਕਿ ਜਦੋਂ ਆਹ ਚੋਣ ਦੇ ਨਤੀਜੇ ਆ ਗਏ, ਉਸ ਤੋਂ ਬਾਅਦ ਮੈਂ ਇਹਨਾਂ ਨੇਤਾਵਾਂ ਦੇ ਕੋਲ ਜਾਣਾ ਤੇ ਇਹਨਾਂ ਨੂੰ ਪੁੱਛਣਾ ਵੀ ਤੁਹਾਨੂੰ ਵੋਟਾਂ ਕਿਵੇਂ ਪੈ ਜਾਂਦੀਆਂ, ਉਹ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲ ਵੀ ਜਿਹਦੇ ਕਰਕੇ ਤੁਹਾਨੂੰ ਵੋਟਾਂ ਪੈ ਜਾਂਦੀਆਂ ਤੇ ਮੈਨੂੰ ਵੋਟਾਂ ਪੈਂਦੀਆਂ ਨਹੀਂ। ਮੈਨੂੰ ਨਹੀਂ ਲੱਗਦਾ ਵੀ ਇਸ ਗੱਲ ਤੋਂ ਬਿਨਾਂ ਕੋਈ ਹੋਰ ਗੱਲ ਵੱਡੀ ਹੈਗੀ ਆ, ਇਸ ਗੱਲ ਦੇ ਵਿੱਚ ਹੀ ਸਾਰਾ ਕੁਝ ਲੁਕਿਆ ਹੋਇਆ ਵੀ ਤੁਹਾਨੂੰ ਵੋਟਾਂ ਕਿਵੇਂ ਪੈ ਜਾਂਦੀਆਂ ਤੇ ਮੈਨੂੰ ਵੋਟਾਂ ਕਿਉਂ ਨਹੀਂ ਪੈਂਦੀਆਂ। ਚਲੋ ਉਸ ਬੰਦੇ ਨੂੰ ਵੋਟਾਂ ਪੈਣੀਆਂ ਵੀ ਕਾਹਦੀਆਂ, ਉਹ ਤਾਂ ਚਲੋ ਬੰਦਾ ਮਜ਼ਾਕ ਦਾ ਪਾਤਰ ਜਿਹਾ ਬਣ ਕੇ ਰਹਿ ਗਿਆ ਨੀਟੂ ਸ਼ਟਰਾਂ ਵਾਲਾ। ਤੇ ਪਰ ਗੱਲ ਇਹ ਜੀ ਕਿ ਜਿਨ੍ਹਾਂ ਨੂੰ ਪੈਂਦੀਆਂ ਉਹਨਾਂ ਨੂੰ ਪੁੱਛਣਾ ਵੀ ਤੁਹਾਨੂੰ ਕਿਵੇਂ ਪੈ ਜਾਂਦੀਆਂ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈਗਾ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਬਹੁਤ ਵੱਡੀ ਗੱਲ ਹੈ। ਖੈਰ, ਹੁਣ ਸੱਤਾ ਧਿਰ ਦਾ ਧਿਆਨ ਕਹਿੰਦੇ ਅਗਲੀਆਂ ਜਿਹੜੀਆਂ 4 ਸੀਟਾਂ ਨੇ ਉਹਨਾਂ ਦੀਆਂ ਜ਼ਿਮਨੀ ਚੋਣਾਂ ਦੇ ਵੱਲ ਨੂੰ ਹੈ ਜੀ ਪੂਰਾ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਤਾਂ ਇਹ ਜੀ ਕਿ ਸਾਰੀਆਂ ਸਿਆਸੀ ਪਾਰਟੀਆਂ ਨਾ ਇਸ ਗੱਲ ਦੇ ਵੱਲ ਥੋੜ੍ਹੀ ਖਿਆਲ ਕਰਦੀਆਂ ਕਿ ਭਾਈ ਅਸੀਂ ਜਿੰਨੀਆਂ ਸੀਟਾਂ ਸਾਡੇ ਕੋਲੇ ਹੈਗੀਆਂ ਪਹਿਲਾਂ ਉਹਨਾਂ ਦੇ ਪ੍ਰਤੀ ਜਵਾਬਦੇਹ ਹੋਈਏ, ਆਹ ਵੀ ਸੀਟ ਸਾਨੂੰ ਮਿਲ ਜੇ, ਆਹ ਵੀ ਅਸੀਂ ਜਿੱਤ ਲਈਏ, ਆਹ ਵੀ ਅਸੀਂ ਜਿੱਤ ਲਈਏ, ਆਹ ਵੀ ਅਸੀਂ ਜਿੱਤ ਲਈਏ। ਸਭ ਦਾ ਧਿਆਨ ਸਿਰਫ ਤੇ ਸਿਰਫ ਇਹਨਾਂ ਗੱਲਾਂ ਦੇ ਵੱਲ ਕੇਂਦਰਿਤ ਹੁੰਦਾ ਤੇ ਹੁਣ ਵੀ ਆਹ ਕੁਛ ਚੱਲੀ ਜਾਂਦਾ। ਆਹ ਦੇਖੋ ਹੁਣ ਨਤੀਜੇ ਕੱਲ੍ਹ ਨੂੰ ਆ ਜਾਣੇ ਆ।
ਤੇ ਉਹ ਪਰਸੋਂ ਆ ਜਾਣੇ ਆ, ਤੇ ਪਰਸੋਂ ਤੋਂ ਬਾਅਦ ਇਹਨਾਂ ਨੇ ਅਗਲੀਆਂ ਸੀਟਾਂ ਵਾਸਤੇ ਤਿਆਰੀ ਖਿੱਚ ਲੈਣੀ ਆ, ਕਿਉਂਕਿ ਰਾਜਾ ਵੜਿੰਗ ਵਾਲੀ ਸੀਟ, ਮੀਤ ਹੇਰ ਵਾਲੀ, ਰਾਜਕੁਮਾਰ ਚੱਬੇਵਾਲ ਵਾਲੀ ਤੇ ਸੁਖਜਿੰਦਰ ਸਿੰਘ ਰੰਧਾਵਾ ਵਾਲੀ ਜਿਹੜੀ ਇਹ ਵਿਧਾਨ ਸਭਾ ਦੀ ਸੀਟ ਖਾਲੀ ਹੋਈ ਆ, ਫਿਰ ਇੱਥੇ ਇਸ ਥਾਂ ਦੇ ਉੱਤੇ ਕੰਮ ਚੱਲ ਪੈਣਾ। ਸੋ ਨਿਯਮਾਂ ਦੇ ਮੁਤਾਬਕ ਜੇਕਰ ਕਿਸੇ ਦੀ ਮੌਤ ਹੋ ਜੇ ਜਨਤਾ ਦੇ ਚੁਣੇ ਨੁਮਾਇੰਦੇ ਦੀ, ਜਾਂ ਕਿਸੇ ਨੂੰ 2 ਸਾਲ ਜਾਂ ਇਸ ਤੋਂ ਵੱਧ ਦੀ ਸਜ਼ਾ ਹੋ ਜੇ, ਤਾਂ ਫਿਰ ਉਹਦੀ ਥਾਂ ਦੇ ਉੱਤੇ ਚੋਣਾਂ ਹੁੰਦੀਆਂ। ਉਹ ਸੀਟ ਨੂੰ ਪੁਰ ਕਰਨ ਦੇ ਲਈ, ਭਰਨ ਦੇ ਲਈ 6 ਮਹੀਨੇ ਦੇ ਵਿੱਚ ਵਿੱਚ ਵੋਟਾਂ ਪਾਉਣੀਆਂ ਜ਼ਰੂਰੀ ਹੁੰਦੀਆਂ। ਸੋ ਭਾਵੇਂ ਉਹ ਅਗਲੇ ਦਿਨ ਹੀ ਪਵਾ ਲਓ ਤੇ ਭਾਵੇਂ ਵੱਧ ਤੋਂ ਵੱਧ 6 ਮਹੀਨੇ ਸਮਾਂ। ਸੋ 3 ਤੋਂ ਲੈ ਕੇ 4 ਮਹੀਨਿਆਂ ਦੇ ਵਿੱਚ ਵਿੱਚ ਤੇ ਵੋਟਾਂ ਪੈਣਗੀਆਂ ਜੀ ਫੇਰ, ਤੇ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਲਾਂਗੜ ਇੱਧਰਲੇ ਪਾਸੇ ਖਿੱਚ ਲੈਣਾ। ਮੈਂ ਨਾ ਕੱਲ ਇੱਕ ਗੱਲ ਬੜੀ ਮਹਿਸੂਸ ਕੀਤੀ ਵੀ ਆਪਾਂ ਕਹਿ ਦਿੰਦੇ Punjab ਦੀ ਰਾਜਨੀਤੀ ਵਿੱਚ ਡਰਾਮੇਬਾਜ਼ੀ ਬਹੁਤ ਆ, Punjab ਦੀ ਰਾਜਨੀਤੀ ਵਿੱਚ ਬੇਥਵੀਆਂ ਬਹੁਤ ਵੱਜ ਰਹੀਆਂ। ਇਹ ਬੇਥਵੀਆਂ ਹਰ ਪੱਧਰ ਤੇ ਵੱਜ ਰਹੀਆਂ, ਮੈਂ ਹੈਰਾਨ ਹੋ ਗਿਆ। ਕੱਲ ਮੈਂ ਟਰੰਪ ਦਾ ਇੱਕ ਬਿਆਨ ਪੜ੍ਹਿਆ। ਟਰੰਪ ਨੇ ਚੈਲੰਜ ਕੀਤਾ, ਡੋਨਾਲਡ ਟਰੰਪ ਨੇ ਜੋ ਬਾਈਡਨ ਨੂੰ ਚੈਲੰਜ ਕੀਤਾ, ਕਹਿੰਦਾ ਵੀ ਜੇਕਰ ਬਾਈਡਨ ਦੇ ਵਿੱਚ ਹੈ ਹਿੰਮਤ ਤਾਂ ਮੇਰੇ ਨਾਲ ਗੋਲਫ ਦਾ ਮੁਕਾਬਲਾ ਕਰਕੇ ਦੇਖ ਲਵੇ। ਜੇ ਮੈਂ ਗੋਲਫ ਦੇ ਮੁਕਾਬਲੇ ਦੇ ਵਿੱਚ ਹਾਰ ਗਿਆ ਤਾਂ ਉਹ ਜਿਹਨੂੰ ਵੀ ਕਹੂਗਾ, ਜਿਹੜੀ ਵੀ ਚੈਰਿਟੀ ਨੂੰ ਕਹੂਗਾ, ਮੈਂ ਉਹਨੂੰ 1 ਕਰੋੜ ਡਾਲਰ ਦਾਨ ਕਰੂੰਗਾ, ਤੇ ਜੇਕਰ ਇਹ ਹਾਰ ਗਿਆ ਤਾਂ ਫਿਰ ਦੱਸੇ ਕੀ ਕਰੂਗਾ। ਤੇ ਉਧਰੋਂ ਜੋ ਬਾਈਡਨ ਦੇ ਬੁਲਾਰੇ ਨੇ ਇਹ ਗੱਲ ਕਹੀ ਆ ਵੀ ਭਾਈ ਤੂੰ ਤਾਂ ਵਿਹਲਾ, ਅਸੀਂ ਥੋੜੀ ਵਿਹਲੇ ਆ, ਤੂੰ ਤਾਂ ਕਦੇ ਕੋਈ ਬੇਥਵੀ ਛੱਡ ਦਿੰਦਾ, ਕਦੇ ਕੋਈ ਠੋਕਲਾ ਛੱਡ ਦਿੰਦਾ। ਜੇ ਤੂੰ ਮੁਕਾਬਲਾ ਹੀ ਕਰਨਾ, ਆ ਜਾ ਨੌਕਰੀਆਂ ਪੈਦਾ ਕਰਨ ਦੇ ਵਿੱਚ ਮੁਕਾਬਲਾ ਕਰ। ਜਦੋਂ ਤੁਹਾਡੀ ਸਰਕਾਰ ਸੀ 30 ਲੱਖ ਦੇ ਕਰੀਬ ਅਮਰੀਕੀ ਲੋਕਾਂ ਦੀ ਨੌਕਰੀ ਛੁੱਟੀ ਆ। ਜਦੋਂ ਪੁਤਨ ਦਾ ਮੁਕਾਬਲਾ ਕਰਨਾ ਹੁੰਦਾ ਉਦੋਂ ਤੂੰ ਗੋਡੇ ਟੇਕ ਲੈਣਾ। ਇਹ ਉਹੀ ਟਰੰਪ ਆ ਜਿਹਨੇ ਕਿ ਆਪਾਂ ਜਾਣਦੇ ਆ ਵੀ ਜਦੋਂ ਆ ਡਿਬੇਟ ਹੁੰਦੀ ਸੀਗੀ ਅਮਰੀਕੀ ਚੋਣ ਦੇ ਲਈ, ਤੇ ਉਦੋਂ ਪੁੱਛਿਆ ਸੀਗਾ CNN ਦੀ ਐਂਕਰ ਨੇ ਵੀ ਭਾਈ ਤੁਸੀਂ ਦੱਸੋ ਵੀ ਤੁਹਾਡੀ ਉਮਰ ਕਿੰਨੀ ਆ, ਤੇ ਟਰੰਪ ਨੇ ਕਿਹਾ ਸੀ ਜੋ ਬਾਈਡਨ ਨਾਲੋਂ ਮੈਂ ਜਵਾਨ, ਜਦੋਂ ਮਰਜ਼ੀ ਮੁਕਾਬਲਾ ਕਰਕੇ ਦੇਖ ਲਓ, ਮੇਰਾ ਜੁੱਸਾ ਤਕੜਾ। ਸੋ ਮੈਂ ਸੋਚਦਾ ਜੀ ਕਿ ਸਿਰਫ Punjab ਦੇ ਵਿੱਚ ਹੀ ਨਹੀਂ ਉਰਲੀਆਂ ਪਰਲੀਆਂ ਛੱਡਣ ਵਾਲੇ, ਇਹ ਲਹਿਰੀ ਬੰਦੇ ਜਿਹੜੇ ਠੋਕਲੇ ਛੱਡਣ ਵਾਲੇ ਅਮਰੀਕਾ 'ਚ ਵੀ ਹੈਗੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਹਦਾ ਬਿਕਰਮ ਸਿੰਘ ਮਜੀਠੀਆ ਕਹਿੰਦੇ ਉਹਨਾਂ ਨੂੰ 18 ਤਰੀਕ ਨੂੰ ਫਿਰ ਤੋਂ SIT ਨੇ ਬੁਲਾਇਆ ਜੀ।
ਹਾਂ ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਨੂੰ 18 ਤਰੀਕ ਨੂੰ ਇੱਕ ਵਾਰੀ ਫਿਰ SIT ਦੇ ਵੱਲੋਂ ਬੁਲਾਇਆ ਗਿਆ ਤੇ SIT ਨੇ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਇੱਕ ਵਾਰੀ ਫੇਰ ਕਰਨੀ ਹੈ। ਪਰਸੋਂ ਆਪਾਂ ਖਬਰ ਸਾਂਝੀ ਕੀਤੀ ਸੀ SadeAala Radio ਦੇ ਉੱਤੇ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਤੇ ਉਹਦੇ ਸੰਮਣ ਆ ਜਿਹੜੇ SIT ਨੇ ਵਾਪਸ ਲੈ ਲਏ ਹਾਈ ਕੋਰਟ ਦੇ ਵਿੱਚੋਂ, ਤੇ ਅਕਾਲੀ ਦਲ ਨੇ ਇਸ ਗੱਲ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਸੀ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਸਾਡੇ ਖਿਲਾਫ ਸਬੂਤ ਕੋਈ ਨਹੀਂ, ਇਸ ਕਰਕੇ ਇਹਨਾਂ ਨੇ ਆਪਣੇ ਸੰਮਣ ਵਾਪਸ ਲੈ ਲਏ ਆ। ਤੇ ਮੈਂ ਉਸ ਦਿਨ ਇਹ ਗੱਲ ਕਹੀ ਸੀ ਵੀ ਇਹ ਵਕਤੀ ਤੌਰ ਤੇ ਰਾਹਤ ਆ, ਇਹਨਾਂ ਨੇ ਕੋਈ ਨਵੀਆਂ ਧਾਰਾਵਾਂ ਦੇ ਤਹਿਤ ਦੁਬਾਰਾ ਫੇਰ ਸੰਮਣ ਜਾਰੀ ਕਰਨੇ ਆ, ਤੇ 2 ਦਿਨਾਂ ਬਾਅਦ ਉਹਨਾਂ ਨੇ ਕਰ ਵੀ ਦਿੱਤੇ ਜੀ। ਹੁਣ ਬਿਕਰਮ ਸਿੰਘ ਮਜੀਠੀਆ ਨੂੰ SIT ਨੇ 18 ਜੁਲਾਈ ਨੂੰ ਬੁਲਾਇਆ। ਹੁਣ ਮਜੀਠੀਆ ਹੋਰੀ 18 ਜੁਲਾਈ ਨੂੰ ਪਹੁੰਚਦੇ ਜਾਂ ਨਹੀਂ ਪਹੁੰਚਦੇ ਤਾਂ ਵਕਤ ਦੱਸੂਗਾ, ਪਰ ਕਈ ਵਾਰੀ ਮਜੀਠੀਆ ਹੋਰੀ ਹੁਣ ਤੱਕ ਜਾ ਆਏ ਆ, ਕਈ ਵਾਰੀ ਨਹੀਂ ਵੀ ਗਏ। ਦੋਸ਼ ਬਹੁਤ ਵਾਰੀ ਲੱਗੇ ਵੀ ਭਾਈ ਇਹ ਬਦਲਾ ਲਊ, ਕਾਰਵਾਈ ਕਰ ਰਹੀ ਸਰਕਾਰ, ਇਸ ਕਰਕੇ ਸਾਡੇ ਉੱਤੇ ਇਹ ਦੋਸ਼ ਲਾ ਲਾ ਕੇ ਕਾਰਵਾਈਆਂ ਕਰਦੀ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲਨੁਮਾ ਗੱਲ ਆ ਵੀ ਸੰਮਣ ਵਾਪਸ ਲੈ ਕੇ ਸ਼ਾਇਦ ਉਹਦੇ ਵਿੱਚ ਸੋਧ ਕਰਕੇ ਤੇ ਦੁਬਾਰਾ ਸੰਮਣ ਜਾਰੀ ਕੀਤੇ ਗਏ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਹਾਈ ਕੋਰਟ ਦੇ ਹੁਕਮਾਂ ਦੀ। ਕਹਿੰਦੇ ਕਿ ਹੁਕਮ ਜਾਰੀ ਕਰ ਦਿੱਤਾ ਗਿਆ ਹਾਈ ਕੋਰਟ ਦੇ ਵੱਲੋਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ।
ਹਾਂ ਬਿਲਕੁਲ ਜੀ, ਇਹ ਬੜੀ ਮਹੱਤਵਪੂਰਨ ਗੱਲ ਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਇਹ ਹਾਈ ਕੋਰਟ ਦੇ ਵੱਲੋਂ ਲੰਘੇ ਕੱਲ੍ਹ ਕਿਹਾ ਗਿਆ। ਤੇ ਸ਼ੰਭੂ ਬਾਰਡਰ ਜਿਹੜਾ ਖੋਲ੍ਹਣ ਦੀ ਗੱਲ ਹਰਿਆਣੇ ਦੀ ਸਰਕਾਰ ਨੂੰ ਕਹੀ ਗਈ ਹੈ। ਦੇਖੋ, 5 ਮਹੀਨੇ ਪਹਿਲਾਂ ਕਿਸਾਨ ਉੱਧਰ ਗਏ, ਦਿੱਲੀ ਵੱਲ ਜਾ ਰਹੇ ਸੀ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਰੀਕੇਡ ਲਾ ਕੇ ਹਰਿਆਣੇ ਦੀ ਸਰਕਾਰ ਨੇ ਉਹਨਾਂ ਨੂੰ ਰੋਕ ਲਿਆ, ਅੱਗੇ ਨਹੀਂ ਜਾਣ ਦਿੱਤਾ, ਗੋਲੀਆਂ ਵੀ ਚਲਾਈਆਂ, ਸ਼ੁਭਕਰਨ ਦੀ ਮੌਤ ਦੀ ਖਬਰ ਵੀ ਮਿਲੀ, ਬੜਾ ਕੁਝ ਹੋਇਆ। ਪਰ ਕਿਸਾਨ ਉੱਥੇ ਬੈਠੇ ਆ, ਉਹ ਕਹਿੰਦੇ ਜੀ ਅਸੀਂ ਤਾਂ ਦਿੱਲੀ ਜਾਣਾ ਜਾਣਾ। ਹੁਣ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਹਰਿਆਣੇ ਦੀ ਸਰਕਾਰ ਨੂੰ ਹਾਈ ਕੋਰਟ ਨੇ ਗੱਲ ਕਹੀ ਹੈ, Punjab ਤੇ ਹਰਿਆਣਾ ਹਾਈ ਕੋਰਟ ਨੇ, ਵੀ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਬੈਰੀਕੇਡ ਚੱਕੋ ਤੇ ਇਹ ਜਿਹੜਾ ਬਾਰਡਰ ਆ ਉਹ ਵਿਹਲਾ ਕਰੋ। ਤੇ ਉਹਨਾਂ ਨੇ ਪਤਾ ਲੱਗਾ ਜੀ ਹਰਿਆਣੇ ਦੀ ਸਰਕਾਰ ਨੇ ਉੱਤਰ ਇਹ ਦਿੱਤਾ ਅਦਾਲਤ ਦੇ ਵਿੱਚ ਵੀ ਜੇਕਰ ਅਸੀਂ ਇਹ ਬੈਰੀਕੇਡ ਚੱਕਤੇ ਤਾਂ ਕਿਸਾਨ ਤਾਂ ਭਾਈ ਦਿੱਲੀ 'ਚ ਵੜ ਜਾਣਗੇ, ਕਿਸਾਨ ਅੰਬਾਲੇ 'ਚ ਵੜ ਜਾਣਗੇ, ਐਸਪੀ ਦਫ਼ਤਰ ਦਾ ਘਿਰਾਓ ਕਰ ਲੈਣਗੇ। ਤੇ ਹਾਈ ਕੋਰਟ ਨੇ ਗੱਲ ਕਹੀ ਵੀ ਇਹ ਸੋਚਣਾ ਤੁਹਾਡਾ ਕੰਮ ਨਹੀਂ ਆ, ਇਹ ਲੋਕਤੰਤਰਿਕ ਪ੍ਰਕਿਰਿਆ ਹੈਗੀ ਆ, ਦਿੱਲੀ ਜਾਣਾ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਉਹਨਾਂ ਨੇ ਇਹ ਗੱਲ ਕਹੀ ਆ, ਪੁਲਿਸ ਹੈਗੀ ਆ ਰੋਕਣ ਦੇ ਲਈ, ਹੋਰ ਕੁਝ ਹੈਗਾ, ਪਰ ਤੁਸੀਂ ਇਸ ਤਰੀਕੇ ਨਾਲ ਕਿਵੇਂ ਰੋਕ ਸਕਦੇ ਆ? ਸੋ ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ ਤੇ ਕਿਸਾਨਾਂ ਨੇ ਇਸ ਹੁਕਮ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਤਾਂ ਜਦੋਂ 5 ਮਹੀਨੇ ਪਹਿਲਾਂ ਘਰੋਂ ਨਿਕਲੇ ਸੀ, ਉਦੋਂ ਹੀ ਇਹ ਸੋਚ ਕੇ ਨਿਕਲੇ ਸੀ ਵੀ ਭਾਈ ਅਸੀਂ ਦਿੱਲੀ ਚੱਲੇ ਹਾਂ, ਪਰ ਇਹਨਾਂ ਨੇ ਸਾਨੂੰ ਰੋਕ ਲਿਆ, ਸਾਡੇ ਉੱਤੇ ਅੱਤਿਆਚਾਰ ਕੀਤਾ, ਗਲਤੀ ਸਾਡੀ ਨਹੀਂ, ਗਲਤੀ ਤਾਂ ਫਿਰ ਇਹਨਾਂ ਦੀ ਆ। ਹੁਣ ਵੇਖਦੇ ਕੀ ਬਣਦਾ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆਈ ਹੈ ਵੀ ਜੋ ਸ਼ੁਭਕਰਨ ਦੀ ਮੌਤ ਦੀ ਰਿਪੋਰਟ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਹੈ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸ਼ੁਭਕਰਨ ਦੀ ਮੌਤ ਪੁਲਿਸ ਦੀ ਗੋਲੀ ਨਾਲ ਜਾਂ ਸੁਰੱਖਿਆ ਫੋਰਸ ਦੀ ਗੋਲੀ ਨਾਲ ਨਹੀਂ ਹੋਈ, ਇਹ ਤਾਂ ਸ਼ਾਟਗਨ ਦੇ ਕਰਕੇ ਹੋਈ ਹੈ ਤੇ ਸ਼ਾਟਗਨ ਪੁਲਿਸ ਦੇ ਵੱਲੋਂ ਰੱਖੀ ਨਹੀਂ ਜਾਂਦੀ। ਤੇ ਹਾਈ ਕੋਰਟ ਨੇ ਗੱਲ ਕਹੀ ਵੀ ਭੀੜ ਦੇ ਵਿੱਚੋਂ ਜਾਂ ਕਿਹਨੇ ਫਿਰ ਗੋਲੀ ਚਲਾਈ ਹੈ, ਇਹਦੀ ਪੜਤਾਲ ਕੀਤੀ ਜਾਵੇ। ਫਿਰ ਇਹ ਗੱਲ ਕਹੀ ਹੈ ਵੀ ਤੁਸੀਂ ਉਸ ਦਿਨ ਦੀ ਵੀਡੀਓ ਫੁਟੇਜ ਆ ਜਿਹੜੀ ਉਹ ਲਓ, ਉਹਦੀ ਪੜਤਾਲ ਕਰੋ ਤੇ ਉਹਦੇ ਵਿੱਚੋਂ ਪਤਾ ਲਾਓ ਵੀ ਭਾਈ ਗੋਲੀ ਕਿਹਨੇ ਚਲਾਈ ਹੈ, ਕਿਹੜੇ ਪਾਸੋਂ ਚੱਲੀ ਆ। ਸੋ ਵੇਖਦੇ ਕੀ ਬਣਦਾ, ਪਰ ਆਪਣੇ ਆਪ ਦੇ ਵਿੱਚ ਇਸ ਖਬਰ ਦੇ ਵਿੱਚ ਨਵਾਂ ਮੋੜ ਹੈਗਾ, ਕਿਉਂਕਿ 2 ਦਿਨ ਪਹਿਲਾਂ Punjab ਦੀ ਸਰਕਾਰ ਦੇ ਵੱਲੋਂ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਤੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਾ ਐਲਾਨ ਕੀਤਾ ਗਿਆ ਤੇ ਹੁਣ ਖਬਰ ਇਹ ਆਈ ਹੈ ਜੀ ਕਿ ਪੁਲਿਸ ਦੀ ਗੋਲੀ ਕਰਕੇ ਉਹਦੀ ਮੌਤ ਨਹੀਂ ਹੋਈ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਟੀਵੀ ਸੀਰੀਅਲਸ ਤੇ ਫਿਲਮਾਂ ਦੀ। ਕਹਿੰਦੇ ਕਿ ਹੁਣ ਟੀਵੀ ਸੀਰੀਅਲਸ ਤੇ ਫਿਲਮਾਂ ਦੇ ਵਿੱਚ ਸਿੱਖ ਵਿਆਹਾਂ ਦੇ ਦ੍ਰਿਸ਼ ਨਹੀਂ ਹੋਣਗੇ।
ਹਾਂ ਬਿਲਕੁਲ ਜੀ, ਇਹ ਸਾਰਾ ਕੁਝ ਕਿਉਂ ਹੋਇਆ, ਪਹਿਲਾ ਸਵਾਲ ਤਾਂ ਇਹ ਆ। ਇਹ ਸਾਰਾ ਕੁਝ ਤਾਂ ਕਰਕੇ ਹੋਇਆ ਕਿਉਂਕਿ ਘੜੂਆਂ ਪਿੰਡ ਦੇ ਵਿੱਚ Punjabi ਸੀਰੀਅਲ ਉਡਾਰੀਆਂ ਦੀ ਸ਼ੂਟਿੰਗ ਚੱਲਦੀ ਸੀ, ਉੱਥੇ ਨਿਹੰਗ ਸਿੰਘ ਪਹੁੰਚ ਗਏ। ਉਹ ਤਾਂ ਪਹੁੰਚ ਗਏ, ਉਹਨਾਂ ਨੇ ਕਿਹਾ ਜੀ ਕਿ ਇੱਥੇ ਤਾਂ ਗੁਰਦੁਆਰਾ ਸਾਹਿਬ ਦਾ ਸੈੱਟ ਲਾ ਕੇ ਨਕਲੀ ਗੁਰਦੁਆਰਾ ਤਿਆਰ ਕਰਕੇ ਉਵੇਂ ਪਾਲਕੀ ਸਾਹਿਬ, ਉਵੇਂ ਨਿਸ਼ਾਨ ਸਾਹਿਬ ਬਣਾ ਕੇ ਤੇ ਇੱਥੇ ਉਹ ਕਹਿੰਦੇ ਜੀ ਕਿ ਤਿਆਰੀ ਕੀਤੀ ਜਾ ਰਹੀ ਸੀ ਸ਼ੂਟਿੰਗ ਕਰਨ ਦੀ, ਆਨੰਦ ਕਾਰਜ ਦੀ, ਮਤਲਬ ਵਿਆਹ ਦਾ ਦ੍ਰਿਸ਼ ਫਿਲਮਾਉਣਾ ਸੀਗਾ। ਨਿਹੰਗ ਸਿੰਘ ਪਹੁੰਚ ਗਏ, ਉੱਥੇ ਰੌਲਾ ਰੱਪਾ ਕਾਫੀ ਪਿਆ ਤੇ ਖਬਰਾਂ ਇਹਦੀਆਂ ਕਾਫੀ ਵੱਡੀਆਂ ਬਣ ਗਈਆਂ, ਜਿਹਦੇ ਕਰਕੇ ਇਹ ਖਬਰ ਹੁਣ ਤੁਰਦੀ ਫਿਰਦੀ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਵੀ ਗਈ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਵੀ ਪਹੁੰਚ ਗਈ ਆ। ਹੁਣ ਉਹਨਾਂ ਦੇ ਵੱਲੋਂ, ਜਥੇਦਾਰ ਸਾਹਿਬ ਦੇ ਵੱਲੋਂ ਕੁਝ ਮਹੱਤਵਪੂਰਨ ਗੱਲਾਂ ਕਹੀਆਂ ਗਈਆਂ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਇਹ ਕਾਰੋਬਾਰ ਦਾ ਹਿੱਸਾ ਨਹੀਂ ਬਣਨ ਦਿੱਤਾ ਜਾਊਗਾ ਵੀ ਗੁਰਦੁਆਰਾ ਨਕਲੀ ਬਣਾ ਲਓ। ਉਹ ਕਹਿੰਦੇ ਵੀ ਇਹ ਸ਼ਰਧਾ ਦੀ ਗੱਲ ਆ, ਇਹ ਮਰਿਆਦਾ ਦੀ ਗੱਲ ਆ, ਪਰ ਇਹ ਨਹੀਂ ਵੀ ਆਪਾਂ ਜਿੱਥੇ ਮਰਜ਼ੀ ਜੋ ਮਰਜ਼ੀ ਬਣਾ ਲਿਆ। ਉਹ ਕਹਿੰਦੇ ਵੀ ਅੱਜ ਤੋਂ ਬਾਅਦ ਕਿਸੇ ਵੀ ਸੀਰੀਅਲ ਜਾਂ ਕਿਸੇ ਵੀ ਫਿਲਮ ਦੇ ਵਿੱਚ ਵਿਆਹ ਦਾ ਦ੍ਰਿਸ਼ ਆ ਜਿਹੜਾ ਉਹ ਦਿਖਾਉਣ ਦੀ ਇਜਾਜ਼ਤ ਨਹੀਂ ਹੋਊਗੀ ਵੀ ਆਪਾਂ ਨਕਲੀ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖ ਲਿਆ, ਉਹਦੇ ਆਲੇ ਦੁਆਲੇ ਲਾਵਾਂ ਕਰ ਲਈਆਂ, ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਬਣਾ ਲਿਆ, ਸੈੱਟ ਲਾ ਲਿਆ ਗੁਰਦੁਆਰਾ ਸਾਹਿਬ ਦਾ, ਇੱਦਾਂ ਕੁਝ ਨਹੀਂ ਹੋਊਗਾ। ਹੁਣ ਦੇਖੋ, ਜਿਹੜੇ ਹੈਗੇ ਆ ਨਿਰਮਲ ਰਿਸ਼ੀ, ਉਹ ਹੈਗੇ ਜੀ ਇਸ ਵੇਲੇ ਫਿਲਮ ਜਿਹੜੀ ਐਸੋਸੀਏਸ਼ਨ ਦੇ ਪ੍ਰਧਾਨ ਬਣਾਏ ਹੋਏ Punjab ਦੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਨਿਹੰਗ ਸਿੰਘਾਂ ਦੇ ਵੱਲੋਂ ਆ ਕੇ ਘੜੂਆਂ ਪਿੰਡ ਦੇ ਵਿੱਚ ਤੇ ਕਹਿੰਦੇ ਮਾਰਕੁੱਟ ਕੀਤੀ ਗਈ ਹੈ, ਕੈਮਰੇ ਤੋੜੇ ਗਏ ਆ। ਉਹ ਕਹਿੰਦੇ ਵੀ ਇਹ ਤਾਂ ਮੰਦਭਾਗੀ ਗੱਲ ਹੈਗੀ ਆ। ਦੇਖੋ, ਗੱਲ ਇਹ ਜੀ ਵੀ ਉਸ ਦਿਨ ਚਰਚਾ ਇਸ ਗੱਲ ਦੀ ਚੱਲੀ ਸੀ ਵੀ ਭਾਈ ਇਹ ਗਲਤ ਗੱਲ ਹੋਈ ਆ, ਵੀ ਭਾਈ ਨਿਹੰਗ ਸਿੰਘਾਂ ਨੇ ਕੁੱਟੇ ਆ ਬੰਦੇ ਆ ਕੇ। ਜੇ ਤਾਂ ਭਾਈ ਉਹਨਾਂ ਨੇ ਕੁੱਟੇ ਆ ਤਾਂ ਸੱਚੀ ਮੁੱਚੀ ਬਹੁਤ ਮਾੜੀ ਗੱਲ ਹੈਗੀ ਆ, ਇਹ ਕੁੱਟਣ ਦਾ ਕੋਈ ਅਧਿਕਾਰ ਨਹੀਂ ਆ। ਪਰ ਗੱਲ ਇਹ ਵੀ ਜੇਕਰ ਉਹਨਾਂ ਨੇ ਨਹੀਂ ਕੁੱਟਿਆ ਤੇ ਭਾਈ ਫਿਰ ਐਵੇਂ ਹੀ ਕਿਹਾ ਜਾ ਰਿਹਾ ਤੇ ਇਹ ਵੱਖਰੀ ਗੱਲ ਹੈ ਜੀ, ਫਿਰ ਏਦਾਂ ਐਵੇਂ ਬਿਨਾਂ ਗੱਲੋਂ ਵੀ ਨਹੀਂ ਕਹਿਣਾ ਚਾਹੀਦਾ ਗਾ। ਪਰ ਦੇਖਦੇ ਭਾਈ ਇਸ ਮਾਮਲੇ ਦੇ ਵਿੱਚ ਕੀ ਮੋੜ ਆਉਂਦਾ, ਪਰ ਇਹਦੇ ਵੱਲ ਸਭ ਦਾ ਧਿਆਨ ਕੇਂਦਰਤ ਆ ਵੀ ਹੁਣ ਫਿਲਮਾਂ ਦੇ ਵਿੱਚ ਇਹ ਜਿਹੜੇ ਹੈਗੇ ਨੇ ਦ੍ਰਿਸ਼, ਇਹ ਨਹੀਂ ਫਿਲਮਾਏ ਜਾਇਆ ਕਰਨਗੇ ਤੇ ਅਗਲਾ ਕੰਮ ਕੀ ਹੋਊਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਨੂੰ ਲੈ ਕੇ ਇੱਕ ਅੰਕੜਾ ਸਾਹਮਣੇ ਆਇਆ ਹੈ ਜਿਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਕਹਿੰਦੇ Punjab 'ਚ ਹਰ ਸਾਲ 1 ਲੱਖ ਮ੍ਰਿਤਕ ਬਜ਼ੁਰਗਾਂ ਨੂੰ ਮਿਲ ਰਹੀ ਹੈ ਜੀ ਪੈਨਸ਼ਨ।
ਹਾਂ ਬਿਲਕੁਲ ਜੀ, ਦੇਖੋ ਪੰਜਾਬੀਆਂ ਦੇ ਵਿੱਚ ਲਾਲਚ ਦੀ ਕਮੀ ਤਾਂ ਹੈ ਨਹੀਂ ਕਿ ਸੁੱਖ ਨਾਲ ਲਾਲਚ ਤਾਂ ਪੰਜਾਬੀਆਂ ਦੇ ਵਿੱਚ ਡੁੱਲ ਡੁੱਲ ਕੇ ਪੈਂਦਾ। Punjabi ਜਿਹੜੇ ਹੋਰ ਬਹੁਤ ਸਾਰੇ ਕੰਮਾਂ ਦੇ ਵਿੱਚ ਅੱਗੇ ਆ, ਪਰ ਗੱਲ ਇਹ ਵੀ ਲਾਲਚ ਦੇ ਵਿੱਚ ਵੀ ਕਦੇ ਪਿੱਛੇ ਨਹੀਂ ਰਹੇ। ਲਾਲਚ ਇੰਨਾ ਕਰਨਾ, ਲਾਲਚ ਇੰਨਾ ਕਰਨਾ, ਆਹ ਵੀ ਲੈ ਲਾਂ, ਆਹ ਵੀ ਲੈ ਲਾਂ, ਮੁਫਤ ਦੇ ਵਿੱਚ ਤਾਂ ਅਸੀਂ Punjabi ਜ਼ਹਿਰ ਵੀ ਛੱਡ ਕੇ ਰਾਜ਼ੀ ਨਹੀਂ। ਇਹ ਉਹਦੀ ਇੱਕ ਉਦਾਹਰਨ ਹੈਗੀ ਆ, ਕਿਉਂਕਿ ਦੇਖੋ ਇਸ ਵੇਲੇ ਗੱਲ ਇਹ ਆ ਵੀ Punjab ਦੇ ਵਿੱਚ ਚਲੋ ਹਰ ਰੋਜ਼ ਕੋਈ ਨਾ ਕੋਈ ਜਹਾਨੋਂ ਜਾਂਦਾ, ਹਰ ਰੋਜ਼ ਨਵੇਂ ਵੀ ਜੀ ਆਉਂਦੇ ਆ, ਪਰ ਜਿਹੜੀ ਖਬਰ ਤਾਜ਼ਾ ਆਈ ਆ ਉਹ ਇਹ ਆ ਵੀ Punjab ਦੇ ਵਿੱਚ 1 ਲੱਖ ਦੇ ਕਰੀਬ ਬਜ਼ੁਰਗ ਜਹਾਨੋਂ ਜਾਂਦਾ ਹਰ ਸਾਲ। ਉਹਨਾਂ ਦੀ ਜਿਹੜੀ ਬੁਢਾਪਾ ਪੈਨਸ਼ਨ ਆ ਉਹ ਉਹਨਾਂ ਦੇ ਖਾਤੇ ਦੇ ਵਿੱਚ ਪੈਂਦੀ ਰਹਿੰਦੀ ਆ। ਪਰਿਵਾਰਕ ਮੈਂਬਰ ਜਾ ਕੇ ਸਮਾਜਿਕ ਸੁਰੱਖਿਆ ਵਿਭਾਗ ਨੂੰ ਦੱਸਦੇ ਹੀ ਨਹੀਂ ਕਿ ਭਾਈ ਹੁਣ ਤੁਸੀਂ ਪੈਨਸ਼ਨ ਕੱਟ ਦਿਓ, ਸਾਡਾ ਬਜ਼ੁਰਗ ਜਹਾਨੋਂ ਤੁਰ ਗਿਆ। ਉਹਨਾਂ ਨੂੰ ਇਹ ਹੁੰਦਾ ਵੀ ਚਲੋ ਜੇ ਚੀਜ਼ ਆਉਂਦੀ ਸਰਕਾਰੀ ਆਈ ਜਾਵੇ, ਕੀ ਫਰਕ ਪੈਂਦਾ। ਜਦ ਕਿ ਫਰਜ਼ ਸਾਡਾ ਇਹ ਬਣਦਾ ਨੈਤਿਕ ਤੌਰ ਦੇ ਉੱਤੇ ਕਿ ਅਸੀਂ ਉਹ ਸਹੂਲਤ ਲੈਣੀ, ਉਹ ਪੈਨਸ਼ਨ ਦੇ ਲਈ ਆਪ ਹੀ ਜਾਣਕਾਰੀ ਦੇਈਏ ਤੇ ਉਹ ਬੰਦ ਕਰਵਾ ਦੇਈਏ। ਪਰ ਨਹੀਂ, ਇੱਦਾਂ ਨਹੀਂ ਕਰਦੇ ਅਸੀਂ, ਸਾਡੀਆਂ ਆਦਤਾਂ ਹੀ ਹੈ ਨਹੀਂ ਇਹੋ ਜਿਹੀਆਂ। ਲੰਘੀ ਕੱਲ੍ਹ ਵੀ ਇਹੀ ਖਬਰ ਆਈ ਆ ਵੀ ਕਿਸ ਤਰੀਕੇ ਦੇ ਨਾਲ ਕੀ ਕੁਝ ਹੋਇਆ। ਹੁਣ ਪਤਾ ਲੱਗਾ ਜੀ ਕਿ 1 ਕਰੋੜ ਤੋਂ ਵੱਧ ਰੁਪਈਏ ਨੂੰ ਰਿਕਵਰ ਕੀਤਾ ਗਿਆ। ਇੱਕ ਤਾਂ ਜਾਣਕਾਰੀ ਇਹ ਆ ਸਮਾਜਿਕ ਸੁਰੱਖਿਆ ਵਿਭਾਗ ਦੇ ਵੱਲੋਂ, ਕਿਉਂਕਿ ਕਈ ਲੋਕ ਤਾਂ ਐਸੇ ਆ ਜਿਹੜੇ ਪੈਸੇ ਕਢਵਾ ਨਹੀਂ ਸਕਦੇ ਬਜ਼ੁਰਗ ਦੇ ਖਾਤੇ ਚੋਂ, ਕਿਉਂਕਿ ਬਜ਼ੁਰਗ ਨੂੰ ਆਪ ਬੈਂਕ ਜਾਣਾ ਪੈਣਾ, ਉਹ ਦੁਨੀਆ 'ਚ ਹੈ ਨਹੀਂਗਾ, ਮੌਤ ਹੋ ਗਈ ਆ, ਤੇ ਖਾਤੇ 'ਚ ਪੈਸੇ ਪਏ ਜਾਂਦੇ ਆ ਤੇ ਉਹ ਉਵੇਂ ਹੀ ਪਏ ਰਹਿੰਦੇ ਆ। ਕਈ ਲੋਕ ਐਸੇ ਜਿਹੜੇ ਕਿ ਬਜ਼ੁਰਗ ਦਾ ATM ਜਾਂ ਕੋਈ ਚੀਜ਼ ਹੈਗੀ ਤੇ ਖਾਤੇ 'ਚੋਂ ਪੈਸੇ ਕਢਵਾਈ ਵੀ ਜਾਂਦੇ ਆ। ਸੋ 1 ਕਰੋੜ ਰੁਪਈਏ ਤੋਂ ਵੱਧ ਰਿਕਵਰ ਕਰ ਲਿਆ ਗਿਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਹੁਣ ਆਂਗਣਵਾੜੀ ਵਰਕਰਾਂ ਦੀ ਜ਼ਿੰਮੇਵਾਰੀ ਲਾਈ ਗਈ ਆ। ਆਂਗਣਵਾੜੀ ਵਰਕਰਾਂ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਹੁਣ 1 ਤੋਂ ਲੈ ਕੇ 10 ਦਿਨ ਦੇ ਵਿੱਚ ਵਿੱਚ ਜੇਕਰ ਸੰਬੰਧਿਤ ਮਹਿਕਮੇ ਨੂੰ ਮ੍ਰਿਤਕ ਬਜ਼ੁਰਗ ਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ ਤਾਂ ਪਤਾ ਲੱਗਾ ਜੀ ਉਹਨਾਂ ਨੂੰ 100 ਰੁਪਈਆ ਮਿਲੂਗਾ ਪ੍ਰਤੀ ਸੂਚਨਾ ਦੇਣ ਤੇ, ਤੇ ਜੇਕਰ 10 ਤੋਂ ਲੈ ਕੇ 20 ਦਿਨ ਦੇ ਵਿੱਚ ਜਾਣਕਾਰੀ ਦੇਵੋਗੇ ਤਾਂ ਫਿਰ 50 ਰੁਪਈਏ ਮਿਲਣਗੇ। ਉਹਦੇ ਨਾਲ ਕਹਿੰਦੇ ਵੀ Punjab ਸਰਕਾਰ ਕਹਿੰਦੀ ਨਾਲੇ ਤਾਂ ਆਂਗਣਵਾੜੀ ਵਰਕਰ ਦਾ ਫਾਇਦਾ ਹੋ ਜਾਊਗਾ ਤੇ ਨਾਲੇ ਵਿਭਾਗ ਨੂੰ ਪਤਾ ਲੱਗ ਜਾਊਗਾ ਵੀ ਭਾਈ ਫਲਾਣਿਆਂ ਦਾ ਬਜ਼ੁਰਗ ਤੁਰ ਗਿਆ, ਹੁਣ ਉਹਦੀ ਪੈਨਸ਼ਨ ਬੰਦ ਕਰ ਦਿੱਤੀ ਜਾਵੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ ਸੰਤ ਸੀਚੇਵਾਲ ਹੋਰਾਂ ਦੀ। ਕਹਿੰਦੇ ਉਹਨਾਂ ਦੇ ਯਤਨਾਂ ਦੇ ਸਦਕਾ ਮਾਵਾਂ ਧੀਆਂ ਵਤਨ ਪਰਤੀਆਂ ਨੇ ਜੀ, ਕਿਹੜੇ ਮੁਲਕ ਤੋਂ ਆਈਆਂ ਨੇ?
ਇਹ ਜੀ ਮਸਕਟ ਤੋਂ ਆਈਆਂ, ਮਸਕਟ ਤੋਂ ਆਈਆਂ ਮਾਵਾਂ ਧੀਆਂ। ਦੋਵਾਂ ਨੂੰ ਉੱਥੇ ਕਹਿੰਦੇ ਵੀ ਤੰਗ ਪਰੇਸ਼ਾਨ ਬਹੁਤ ਕੀਤਾ ਗਿਆ ਸੀਗਾ। ਇਹਨਾਂ ਦੋਵਾਂ ਨੂੰ ਕਹਿੰਦੇ ਜਿਹੜਾ ਏਜੰਟ ਆ ਨਾ, ਉਹ ਲੈ ਗਿਆ ਸੀਗਾ ਜੀ ਪੁਚਲਾ ਕੇ, ਜਾਂ ਕਹਿ ਦਈਏ ਵੀ ਪੈਸੇ ਲੈ ਕੇ ਵੀ ਤੁਹਾਨੂੰ ਦੁਬਈ ਲੈ ਜਾਂਦੇ ਆ, ਉੱਥੇ ਚਲੋ ਕੰਮ ਬਹੁਤ ਵਧੀਆ, ਉੱਥੇ ਤੁਹਾਨੂੰ ਕੰਮ ਮਿਲੂਗਾ ਇੰਨੇ ਲੱਖ ਵਾਲਾ, ਇੰਨੇ ਹਜ਼ਾਰ ਵਾਲਾ। ਇਹ ਦੋਵੇਂ ਚਲੀਆਂ ਗਈਆਂ ਤੇ ਮਾਵਾਂ ਧੀਆਂ ਦੇ ਵੱਲੋਂ ਲਾਏ ਗਏ ਦੋਸ਼ ਦੇ ਮੁਤਾਬਕ 2 ਦਿਨਾਂ ਬਾਅਦ ਦੁਬਈ ਤੋਂ ਸਾਨੂੰ ਮਸਕਟ ਲੈ ਗਏ। ਮਸਕਟ ਦੇ ਵੱਲ ਜਦੋਂ ਲੈ ਗਏ ਤੇ ਉੱਥੇ ਸਾਨੂੰ ਤੰਗ ਪਰੇਸ਼ਾਨ ਬਹੁਤ ਕੀਤਾ, ਖੱਜਲ ਬਹੁਤ ਕੀਤਾ, ਸਾਡੇ ਨਾਲ ਦੁਰਾਚਾਰ ਕੀਤਾ ਗਿਆ, ਸਾਨੂੰ ਉੱਥੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ, ਸਾਡੇ ਕੋਲੋਂ ਕੰਮ ਲੈਂਦੇ ਸੀ, ਕੋਈ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ, ਕੁੱਟਦੇ ਵੀ ਸੀ, ਸਾਡੇ ਕੋਲੋਂ ਘਰੇਲੂ ਸਾਰੇ ਕੰਮ ਕਾਜ ਲੈਂਦੇ ਸੀਗੇ, ਇਸ ਤਰੀਕੇ ਦੀ ਗੱਲ। ਫਿਰ ਇਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਸੀ। ਕਹਿੰਦੇ ਇਹਨਾਂ ਮਾਵਾਂ ਧੀਆਂ ਨੇ ਕਹਿੰਦੇ ਜੀ ਮਸਕਟ ਤੋਂ ਤੇ ਫਿਰ ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਸੰਪਰਕ ਕੀਤਾ, ਉਹਨਾਂ ਨੇ ਅੰਬੈਸੀਆਂ ਨਾਲ ਕੀਤਾ ਤੇ ਹੁਣ ਇਹ ਮਾਵਾਂ ਧੀਆਂ ਜਿਹੜੀਆਂ ਉਹ ਵਤਨ ਵਾਪਸ ਪਰਤਣ ਦੇ ਵਿੱਚ ਕਾਮਯਾਬ ਹੋਈਆਂ। ਦੋਵਾਂ ਨੇ ਆ ਕੇ ਇਹ ਗੱਲ ਕਹੀ ਹੈ ਵੀ ਭਾਈ ਉੱਥੇ ਬਹੁਤ ਧੱਕਾ ਹੁੰਦਾ, ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਵਰਗੀਆਂ ਹੋਰ ਔਰਤਾਂ ਵੀ ਹੈਗੀਆਂ, ਧੱਕਾ ਹੁੰਦਾ। ਉਹਨਾਂ ਨੇ ਬਾਬਾ ਸੀਚੇਵਾਲ ਦਾ ਬਹੁਤ ਬਹੁਤ ਧੰਨਵਾਦ ਕੀਤਾ ਵੀ ਤੁਹਾਡੇ ਯਤਨਾਂ ਦੇ ਕਰਕੇ ਹੀ ਅਸੀਂ ਜਿੰਦਾ ਜਾਗਦਾ ਤੇ ਉਹ ਵਾਪਸ ਵਤਨ ਪਰਤ ਸਕੀਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਕਹਿੰਦੇ ਭਾਜਪਾ ਆਗੂ ਸ਼ਵੇਤ ਮਲਿਕ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਜੀ।
ਹਾਂ ਬਿਲਕੁਲ ਜੀ, ਇਸ ਤੋਂ ਪਹਿਲਾਂ ਬੀਜੇਪੀ ਦੇ ਪਰਮਿੰਦਰ ਸਿੰਘ ਬਰਾੜ ਨੂੰ, ਮਨਜਿੰਦਰ ਸਿੰਘ ਸਿਰਸਾ ਨੂੰ, ਕੁਝ ਹੋਰ ਆਗੂਆਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਆ। ਉਹ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਵੱਲੋਂ ਧਮਕੀ ਦਿੱਤੀ ਗਈ ਸੀ। ਹੁਣ ਸ਼ਵੇਤ ਮਲਕ ਨੂੰ ਵੀ ਧਮਕੀਆਂ ਮਿਲੀਆਂ, ਇਹ ਜਾਣਕਾਰੀ ਮਿਲੀ ਆ। ਕਹਿੰਦੇ ਵੀ ਕਿਸੇ ਗੈਂਗਸਟਰ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਸ਼ਵੇਤ ਮਲਕ ਨੂੰ ਵੀ ਭਾਈ ਤੈਨੂੰ ਮਾਰ ਦੇਣਾ, ਤੇ ਹੁਣ ਇਸ ਮਾਮਲੇ ਦੀ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਜੀ।
ਜੀ। ਸੋ ਟਹਿਣਾ ਸਾਹਿਬ, ਹੁਣ Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, ਕਿਵੇਂ ਹੈ Punjab ਦਾ ਮੌਸਮ?
ਦੇਖੋ ਜੀ, Punjab ਦਾ ਮੌਸਮ ਆ ਜਿਹੜਾ ਉਹ ਮੀਂਹ ਕਣੀ ਵਾਲਾ, ਲੰਘੇ ਕੱਲ੍ਹ ਵੀ ਮੀਂਹ ਕਾਫੀ ਪੈ ਗਿਆ, jalandhar ਦੇ ਵਿੱਚ ਵੀ ਪਿਆ, amritsar ਦੇ ਵਿੱਚ ਵੀ ਪਿਆ, Punjab ਦੇ ਕੁਝ ਹੋਰ ਹਿੱਸਿਆਂ ਦੇ ਵਿੱਚ ਵੀ ਕਾਫੀ ਮੀਂਹ ਪੈ ਗਿਆ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਜੀ ਕਿ ਹਾਲੇ 3 ਦਿਨ Punjab ਦੇ ਕਈ ਹਿੱਸਿਆਂ ਦੇ ਵਿੱਚ ਝੜੀ ਲੱਗੀ ਰਹਿਣੀ ਆ।
ਮੌਨਸੂਨ ਪੌਣਾਂ Punjab ਦੇ ਵਿੱਚ ਆਈਆਂ ਹੋਈਆਂ, Punjab ਦੇ ਵਿੱਚ ਮੀਂਹ ਲਗਾਤਾਰ ਪੈ ਰਹੇ ਆ, ਪਰ ਇਹ ਆ ਵੀ ਮੀਂਹ ਪੈਣ ਦੇ ਕਰਕੇ ਵੀ ਗਰਮੀ ਦੇ ਵਿੱਚ ਕੋਈ ਕਟੌਤੀ ਨਹੀਂ ਆ। ਜਿਵੇਂ ਕਿ ਜੁਲਾਈ ਦੇ ਮਹੀਨੇ ਦੇ ਵਿੱਚ ਜਦੋਂ ਮੀਂਹ ਪੈਂਦਾ, ਧਰਤੀ ਦੇ ਵਿੱਚੋਂ ਭੜਾਸ ਜਿਹੀ ਨਿਕਲਦੀ ਹੁੰਦੀ ਹੈ, ਗੁੰਮ ਜਿਹਾ ਹੋ ਜਾਂਦਾ, ਹੁਮਸ ਜਿਹੀ ਹੋ ਜਾਂਦੀ, ਹਿਊਮਿਡਿਟੀ, ਤੇ ਉਹੋ ਜਿਹਾ ਮੌਸਮ ਜਿਹਾ ਬਣਿਆ ਪਿਆ। ਤੇ ਵੇਹਨੇ ਭਾਈ ਆਉਂਦੇ ਸਮੇਂ 'ਚ ਹੋਰ ਕਿੰਨਾ ਕੁ ਮੀਂਹ ਪੈਂਦਾ। ਪਰ ਗੱਲ ਇਹ ਆ ਵੀ ਐਤਕੀ ਹਾਲੇ ਤੱਕ ਮੀਂਹ ਔਸਤਨ ਪਏ ਆ, ਆਉਂਦੇ ਦਿਨਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਂਦੇ ਜਾਂ ਘੱਟ ਪੈਂਦੇ ਇਹ ਸਮਾਂ ਦੱਸੂਗਾ, ਪਰ Punjab ਦੇ ਵਿੱਚ ਮੀਂਹ ਆ ਜਿਹੜੇ ਉਹ ਲਗਾਤਾਰ ਪੈ ਰਹੇ ਤੇ ਗਰਮੀ ਬਿਲਕੁਲ ਨਹੀਂ ਜਾ ਰਹੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।